ਜਿਸ ਜਗ੍ਹਾ ਤੇ ਅੱਜ Rashtrapati bhavan ਬਣਿਆ ਹੋਇਆ ਹੈ, ਇੰਡੀਆ ਗੇਟ ਬਣਿਆ ਹੋਇਆ ਹੈ, ਪਾਰਲੀਮੈਂਟ ਬਣੀ ਹੋਈ ਹੈ, ਦਿੱਲੀ ਦਾ north block area, south block area, Rajpath ਦਾ ਜਿੰਨਾ ਵੀ ਇਲਾਕਾ ਹੈ, ਇਹ ਸਾਰੀ ਜਾਇਦਾਦ ਦੇ ਮਾਲਕ ਅੱਜ ਵੀ ਸਿੱਖ ਨੇ। ਅੱਜ ਵੀ ਭਾਰਤ ਸਰਕਾਰ ਚਾਰ ਸੌ ਕਿੱਲੇ ਦਾ ਠੇਕਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੰਦੀ ਹੈ। ਹੁਣ ਇਹ ਜਗ੍ਹਾ ਦੇ ਮਾਲਕ ਕੌਣ ਨੇ, ਜਗ੍ਹਾ ਦੀ ਮਾਲਕੀਅਤ ਕੀ ਹੈ, ਜਦੋਂ ਇਹਦੇ ਪਿਛੋਕੜ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਉਦੋਂ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ। ਇਹ ਇਲਾਕੇ ਨੂੰ ਰਾਇਸੀਨਾ ਪਿੰਡ ਦਾ ਨਾਮ ਦਿੱਤਾ ਗਿਆ, ਇਹਨੂੰ ਰਾਇਸੀਨਾ ਹਿਲਜ਼ ਵੀ ਕਿਹਾ ਜਾਂਦਾ। ਇਹ ਰਾਇਸੀਨਾ ਪਿੰਡ ਦਾ ਲਗਭਗ ਸਤਾਰਾਂ ਸੌ ਤਰਾਨਵੇਂ ਏਕੜ ਦਾ ਇਲਾਕਾ ਹੈ, ਜਿਹੜੇ ਇਤਿਹਾਸ ਦੀ ਅੱਜ ਤੁਹਾਡੇ ਨਾਲ ਸਾਂਝ ਪਾਈ ਜਾ ਰਹੀ ਹੈ। ਇਹ ਇਤਿਹਾਸ ਸਿੱਖਾਂ ਲਈ ਬੜਾ ਮਾਣਮੱਤਾ ਇਤਿਹਾਸ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ, ਨੌਜਵਾਨ ਵੀਰਾਂ ਭੈਣਾਂ ਨੂੰ ਵੀ ਸੁਣਾਓ, ਤਾਂ ਜੋ ਸਾਨੂੰ ਪਤਾ ਲੱਗੇ ਸਾਡਾ ਪਿਛੋਕੜ ਕੀ ਹੈ। Waheguru Ji Ka Khalsa, Waheguru Ji ki Fathe. ਤੁਸੀਂ ਦੇਖ ਰਹੇ ਹੋ Pargat Singh Mudki YouTube channel, Facebook page ਨੂੰ। ਅੱਜ ਜਿਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਇਹ ਵਿਸ਼ੇ ਨੂੰ ਸੁਣ ਕੇ, ਇਸ ਵੀਡੀਓ ਨੂੰ ਸੁਣ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਤੇ ਨਾਲ ਇਸ ਵੀਡੀਓ ਨੂੰ ਤੁਸੀਂ ਆਪਣਾ ਆਪਣਾ ਫਰਜ਼ ਬਣਦੇ ਸ਼ੇਅਰ ਵੀ ਜ਼ਰੂਰ ਕਰੋਗੇ ਤੇ ਸ਼ੇਅਰ ਕਰਨਾ ਵੀ ਜ਼ਰੂਰੀ ਬਣਦਾ ਹੈ। ਸਿੱਖਾਂ ਦੇ ਲਈ ਬੜੇ ਮਾਣ ਵਾਲੀ ਗੱਲ ਹੈ। ਮੈਂ ਗੱਲ ਕਰਨ ਜਾ ਰਿਹਾ ਭਾਰਤ ਦੀ ਰਾਜਧਾਨੀ ਦੀ। ਜਿਸ ਜਗ੍ਹਾ ਤੇ ਅੱਜ ਭਾਰਤ ਦੀ ਰਾਜਧਾਨੀ ਉਹ ਦਿੱਲੀ ਹੈ। ਜਦੋਂ ਇਹ ਦਿੱਲੀ ਭਾਰਤ ਦੀ ਰਾਜਧਾਨੀ ਬਣਦੀ ਹੈ ਤੇ ਜਿਹੜੀ ਜਗ੍ਹਾ ਰਾਜਧਾਨੀ ਦੇ ਲਈ ਚੁਣੀ ਜਾਂਦੀ ਹੈ, ਪਾਰਲੀਮੈਂਟ ਲਈ ਚੁਣੀ ਜਾਂਦੀ ਹੈ, Rashtrapati bhavan ਲਈ ਚੁਣੀ ਜਾਂਦੀ ਹੈ, ਉਹ ਜਗ੍ਹਾ ਕਿਸ ਦੀ ਹੈ? ਜਿਸ ਜਗ੍ਹਾ ਤੇ ਅੱਜ Rashtrapati bhavan ਬਣਿਆ ਹੋਇਆ ਹੈ, ਇੰਡੀਆ ਗੇਟ ਬਣਿਆ ਹੋਇਆ ਹੈ, ਪਾਰਲੀਮੈਂਟ ਬਣੀ ਹੋਈ ਹੈ, ਦਿੱਲੀ ਦਾ north block area, south block area, Rajpath ਦਾ ਜਿੰਨਾ ਵੀ ਇਲਾਕਾ ਹੈ, ਇਹਦੀ ਮਾਲਕੀਅਤ ਅੱਜ ਸਿੱਖ ਕੌਮ ਕੋਲੇ ਹੈ। ਇਹ ਸਾਰੇ ਇਲਾਕੇ ਦੇ ਮਾਲਕ, ਜ਼ਮੀਨ ਦੇ ਮਾਲਕ ਸਿੱਖ ਨੇ ਤੇ ਇਹ ਸਾਰੀ ਜ਼ਮੀਨ ਸਤਾਰਾਂ ਸੌ ਤਰਾਨਵੇਂ ਏਕੜ ਦਿੱਲੀ, ਨਵੀਂ ਦਿੱਲੀ ਦਾ ਜਿਹੜਾ ਏਰੀਆ ਹੈ, ਇਹ ਏਰੀਏ ਵਿੱਚ ਆਉਂਦੀ ਹੈ ਤੇ ਜਿਸ ਦਾ ਅੱਜ ਵੀ ਭਾਰਤ ਸਰਕਾਰ ਚਾਰ ਸੌ ਕਿੱਲੇ ਦਾ ਠੇਕਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੰਦੀ ਹੈ। ਹੁਣ ਕੀ ਹੁੰਦਾ ਜੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਦੇ ਰਾਜ ਦੇ ਵਿੱਚ ਭਾਰਤ ਦੀ ਰਾਜਧਾਨੀ ਕਲਕੱਤਾ ਹੁੰਦੀ ਸੀ।
ਹੁਣ ਕਲਕੱਤਾ ਭਾਰਤ ਦੇ ਇੱਕ ਸਾਈਡ ਤੇ ਪੈ ਜਾਂਦਾ ਹੈ ਤੇ ਅੰਗਰੇਜ਼ੀ ਸ਼ਾਸਕਾਂ ਨੇ ਸੋਚਿਆ ਕਿ ਭਾਰਤ ਦੀ ਰਾਜਧਾਨੀ ਕਲਕੱਤੇ ਦੀ ਬਜਾਏ ਦਿੱਲੀ ਬਣਾਈ ਜਾਏ। ਦਿੱਲੀ ਭਾਰਤ ਦੇ ਸੈਂਟਰ ਦੇ ਵਿੱਚ ਪੈਂਦਾ ਹੈ। ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਅੰਗਰੇਜ਼ੀ ਸ਼ਾਸਕ ਜਾਰਜ ਪੰਜਵੇਂ ਨੇ ਇੱਕ ਐਲਾਨ ਕੀਤਾ ਕਿ ਭਾਰਤ ਦੀ ਰਾਜਧਾਨੀ ਦਿੱਲੀ ਵਿੱਚ ਬਣਾਈ ਜਾਵੇਗੀ। ਹੁਣ ਜਦੋਂ ਇਹਨਾਂ ਨੇ ਦਿੱਲੀ ਵਿੱਚ ਭਾਰਤ ਦੀ ਰਾਜਧਾਨੀ ਬਣਾਉਣ ਦੇ ਲਈ ਸਾਰੀ ਰੂਪਰੇਖਾ ਤਿਆਰ ਕੀਤੀ ਹੈ, ਦਿੱਲੀ ਦਾ ਇਲਾਕਾ ਜਿਸ ਜਗ੍ਹਾ ਤੇ ਪਾਰਲੀਮੈਂਟ ਬਣਨੀ ਹੈ, Rashtrapati bhavan ਬਣਨਾ ਹੈ, ਉਹ ਇਲਾਕੇ ਨੂੰ ਚੁਣਿਆ, ਉਹ ਇਲਾਕੇ ਨੂੰ ਦੇਖਿਆ ਤੇ ਉਹ ਇਲਾਕੇ ਵਿੱਚ ਆ ਕੇ ਸਰਚ ਕੀਤੀ ਤੇ ਇਹ ਜਗ੍ਹਾ ਅੰਗਰੇਜ਼ੀ ਸਰਕਾਰ ਨੂੰ ਚਾਹੀਦੀ ਸੀ। ਹੁਣ ਇਹ ਜਗ੍ਹਾ ਦੇ ਮਾਲਕ ਕੌਣ ਨੇ, ਇਹ ਜਗ੍ਹਾ ਦੀ ਮਾਲਕੀਅਤ ਕੀ ਹੈ, ਜਦੋਂ ਇਹਦੇ ਪਿਛੋਕੜ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਉਦੋਂ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ। ਏਸ਼ੀਆ ਦੇ ਇੱਕ ਬੜੇ ਮਹਾਨ ਅਮੀਰ ਸਿੱਖ ਹੋਏ ਨੇ, ਜਿਨ੍ਹਾਂ ਦਾ ਵਪਾਰਕ ਤੌਰ ਤੇ ਬਹੁਤ ਵੱਡਾ ਕਾਰੋਬਾਰ ਹੈ। ਅੱਜ ਦੇ ਟਾਈਮ 'ਚ ਜਿਵੇਂ ਅਸੀਂ ਵੱਡੇ ਵੱਡੇ ਬਿਜ਼ਨਸਮੈਨਾਂ ਦੀ ਗੱਲ ਕਰਦੇ ਹਾਂ, ਬਹੁਤ ਵੱਡੇ ਬਿਜ਼ਨਸਮੈਨ ਉਹ ਸਮੇਂ ਦੇ ਨੇ ਸਿੱਖ ਭਾਈ ਲੱਖੀ ਰਾਏ ਵਣਜ਼ਾਰਾ ਜੀ। ਕਿਉਂਕਿ ਸਿੱਖ ਕੌਮ ਦੇ ਵਿੱਚ ਇਕੱਲੇ ਸੂਰਮੇ ਹੀ ਨਹੀਂ ਪੈਦਾ ਹੋਏ, ਬਹਾਦਰ ਹੀ ਨਹੀਂ ਪੈਦਾ ਹੋਏ, ਜੰਗਾਂ ਲੜਨ ਵਾਲੇ ਯੋਧੇ ਨਹੀਂ ਪੈਦਾ ਹੋਏ ਜਾਂ ਕੁਰਬਾਨੀਆਂ ਕਰਨ ਵਾਲੇ ਸਿੱਖ ਨਹੀਂ ਪੈਦਾ ਹੋਏ। ਜਦੋਂ ਸਿੱਖਾਂ ਦੇ ਕਾਰੋਬਾਰੀ ਤੌਰ ਤੇ ਗੱਲ ਕਰਾਂਗੇ ਨਾ, ਬੜੇ ਮਹਾਨ ਸਿੰਘ ਸੂਰਮੇ ਸਿੱਖ ਹੋਏ ਨੇ ਜਿਹੜੇ ਬੜੇ ਵੱਡੇ ਵੱਡੇ ਕਾਰੋਬਾਰੀ ਸੀ। ਗੁਰੂ ਨਾਨਕ ਸਾਹਿਬ ਦੇ ਸਮੇਂ ਦੀ ਗੱਲ ਕਰੀਏ, ਭਾਈ ਮਨਸੁਖ ਵਰਗੇ ਜਿਨ੍ਹਾਂ ਦਾ ਬੜਾ ਵੱਡੇ ਪੱਧਰ ਤੇ ਕਾਰੋਬਾਰ ਤਕੜਾ ਹੈ, ਬੜੇ ਅਮੀਰ ਕਾਰੋਬਾਰੀ ਨੇ। ਗੁਰੂ ਸਾਹਿਬਾਨਾਂ ਦੇ ਸਮੇਂ ਤੇ ਆ ਜਾਈਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਪਹਿਚਾਨਣ ਵਾਲਾ ਭਾਈ ਮੱਖਣ ਸ਼ਾਹ ਲੁਬਾਣਾ ਬਹੁਤ ਵੱਡਾ ਇੱਕ ਕਾਰੋਬਾਰੀ, ਬੜਾ ਅਮੀਰ ਸਿੱਖ ਹੈ। ਤੇ ਭਾਈ ਲੱਖੀ ਰਾਏ ਵਣਜ਼ਾਰਾ ਜੀ, ਇਹ ਵੀ ਬੜੇ ਅਮੀਰ ਸਿੱਖ ਨੇ। ਭਾਈ ਲੱਖੀ ਰਾਏ ਵਣਜ਼ਾਰਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੰਸਕਾਰ ਕੀਤਾ ਹੈ ਆਪਣੇ ਘਰ ਨੂੰ ਅੱਗ ਲਾ ਕੇ, ਜਦੋਂ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਾਇਆ। ਸਤਿਗੁਰੂ ਜੀ ਦੇ ਧੜ ਦਾ ਸੰਸਕਾਰ ਭਾਈ ਲੱਖੀ ਰਾਏ ਵਣਜ਼ਾਰਾ ਜੀ ਨੇ ਆਪਣੇ ਘਰ ਦੇ ਵਿੱਚ ਕੀਤਾ। ਤੇ ਜਦੋਂ ਭਾਈ ਲੱਖੀ ਰਾਏ ਵਣਜ਼ਾਰਾ ਜੀ ਦੇ ਪਿਛੋਕੜ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੇ ਮੁਜ਼ੱਫਰਗੜ੍ਹ ਜ਼ਿਲ੍ਹੇ ਦੇ ਪਿੰਡ ਖੈਰਪੁਰ ਨਾਲ ਸੰਬੰਧਿਤ ਭਾਈ ਲੱਖੀ ਰਾਏ ਵਣਜ਼ਾਰਾ ਜੀ ਦਾ ਪਿਛੋਕੜ ਹੈ। ਇਹਨਾਂ ਦੇ ਵੱਡੇ ਵਡੇਰੇ ਉਹ ਇਲਾਕੇ ਨੂੰ ਛੱਡ ਕੇ ਦਿੱਲੀ ਇਲਾਕੇ ਦੇ ਵਿੱਚ ਆ ਗਏ ਸੀ। ਇਹ ਇਲਾਕੇ ਦੇ ਵਿੱਚ ਇਹਨਾਂ ਨੇ ਆਪਣਾ ਵਪਾਰ ਦਾ ਕਾਰੋਬਾਰ ਸ਼ੁਰੂ ਕੀਤਾ। ਇਹ ਇਲਾਕੇ ਨੂੰ Raisina ਪਿੰਡ ਦਾ ਨਾਮ ਦਿੱਤਾ ਗਿਆ। ਇਹਨੂੰ ਰਾਇਸੀਨਾ ਹਿਲਜ਼ ਵੀ ਕਿਹਾ ਜਾਂਦਾ ਹੈ। ਇਹ ਰਾਇਸੀਨਾ ਪਿੰਡ ਦਾ ਲਗਭਗ ਸਤਾਰਾਂ ਸੌ ਤਰਾਨਵੇਂ ਏਕੜ ਦਾ ਇਲਾਕਾ ਹੈ, ਜਿਸ ਜਗ੍ਹਾ ਤੇ ਅੱਜ ਪਾਰਲੀਮੈਂਟ ਹੈ, Rashtrapati bhavan ਹੈ, ਇੰਡੀਆ ਗੇਟ ਹੈ, ਨਾਰਥ ਸਾਊਥ ਏਰੀਆ ਜਿਹੜਾ ਦਿੱਲੀ ਦਾ ਬਹੁਤ ਮਹਿੰਗਾ, ਮਸ਼ਹੂਰ ਤੇ ਸਭ ਤੋਂ ਵਧੀਆ ਦਿੱਲੀ ਦਾ ਏਰੀਆ ਇਹ ਇਲਾਕੇ ਦੇ ਵਿੱਚ ਪੈਂਦਾ ਹੈ। ਹੁਣ ਇਹ ਸਾਰੇ ਇਲਾਕੇ ਦੇ ਵਿੱਚ ਇਹਨਾਂ ਨੇ ਜਦੋਂ ਦੇਖ ਰੇਖ ਕੀਤੀ, ਅੰਗਰੇਜ਼ੀ ਅਫਸਰਾਂ ਨੇ ਸਭ ਕੁਝ ਕੀਤਾ ਕਿ ਇਹ ਜ਼ਮੀਨ ਸਾਨੂੰ ਚਾਹੀਦੀ ਹੈ, ਤੇ ਜ਼ਮੀਨ ਇੱਕ ਸਿੱਖ ਦੇ ਨਾਮ ਬੋਲਦੀ ਹੈ, ਭਾਈ ਲੱਖੀ ਰਾਏ ਵਣਜਾਰਾ ਜੀ ਦੇ। ਇਹ ਜ਼ਮੀਨ ਫਿਰ ਅੰਗਰੇਜ਼ਾਂ ਨੇ ਉਸ ਟਾਈਮ ਤੇ ਨੜਿਨਵੇਂ ਸਾਲਾਂ ਦੀ ਲੀਜ਼ ਤੇ ਲਈ ਸੀ। ਨੜਿਨਵੇਂ ਸਾਲਾਂ ਦੀ ਲੀਜ਼ ਤੇ ਜਗ੍ਹਾ ਲੈ ਕੇ ਉੱਨੀ ਸੌ ਗਿਆਰਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਤੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਸਾਰਾ ਕੰਮ ਕੰਪਲੀਟ ਹੋਇਆ ਤੇ ਭਾਰਤ ਦੀ ਰਾਜਧਾਨੀ ਦਿੱਲੀ ਬਣ ਜਾਂਦੀ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਸਿੱਖਾਂ ਨੇ ਇਸ ਜ਼ਮੀਨ ਦਾ, ਜਿਸ ਜਗ੍ਹਾ ਤੇ ਪਾਰਲੀਮੈਂਟ, Rashtrapati bhavan ਬਣਿਆ ਹੋਇਆ, ਸਿੱਖਾਂ ਨੇ ਇਸ ਥਾਂ ਦੇ ਲਈ ਸੰਘਰਸ਼ ਕੀਤਾ ਕਿ ਇਹ ਜ਼ਮੀਨ ਸਿੱਖਾਂ ਦੀ ਹੈ, ਉਸ ਸਮੇਂ ਫਿਰ ਭਾਰਤ ਸਰਕਾਰ ਨੇ ਸਿੱਖਾਂ ਨੂੰ ਚਾਰ ਸੌ ਏਕੜ ਜ਼ਮੀਨ ਦਾ ਠੇਕਾ ਦੇਣਾ ਸ਼ੁਰੂ ਕੀਤਾ, ਜੋ ਅੱਜ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਾਰਤ ਸਰਕਾਰ ਪੇ ਕਰਦੀ ਹੈ। ਜਦੋਂ ਗੁਰੂ ਸਾਹਿਬਾਨਾਂ ਦੇ ਸਮੇਂ ਦੀ ਗੱਲ ਕਰੀਏ ਤੇ ਦਿੱਲੀ ਦਾ ਨਾਮ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਸ਼ਾਹਜਹਾਨਪੁਰ ਸੀ। ਇਹ ਪੁਰਾਣੀ ਦਿੱਲੀ ਹੈ, ਜਿਹੜਾ ਪੁਰਾਣੀ ਦਿੱਲੀ ਦੇ ਵਿੱਚ ਲਾਲ ਕਿਲਾ, ਸਲੀਮਗੜ੍ਹ ਕਿਲਾ, ਚਾਂਦਨੀ ਚੌਂਕ, ਫਤਿਹਪੁਰੀ, ਜਾਮਾ ਮਸਜਿਦ, ਦਰੀਬਾ ਕਲਾ, ਦਰਿਆਗੰਜ, ਕਸ਼ਮੀਰੀ ਗੇਟ, ਇਹ ਇਲਾਕਾ ਸਾਰਾ ਜਿਹੜਾ ਪੁਰਾਣੀ ਦਿੱਲੀ ਦੇ ਵਿੱਚ ਪੈਂਦਾ ਹੁੰਦਾ ਸੀ। ਤੇ ਇੱਕ ਬੜੀ ਕਮਾਲ ਦੀ ਗੱਲ ਹੈ, ਦਿੱਲੀ ਦਾ ਪਾਰਲੀਮੈਂਟ, Rashtrapati bhavan, ਕਨਾਲ ਪਲੇਸ, ਇਹ ਜਿੰਨਾ ਵੀ ਇਲਾਕਾ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਕਨਾਟ ਪਲੇਸ ਦਾ ਜਿਹੜਾ ਇਲਾਕਾ, ਇਹ ਰਾਜਾ ਜੈ ਸਿੰਘ ਮਿਰਜ਼ਾ ਦੀ ਜਾਇਦਾਦ ਹੈ। Rashtrapati bhavan, ਇੰਡੀਆ ਗੇਟ, ਪਾਰਲੀਮੈਂਟ ਤੇ ਜਿਹੜਾ ਇਹ ਸਾਰਾ ਇਲਾਕਾ, ਇਹ ਭਾਈ ਲੱਖੀ ਰਾਏ ਵਣਜਾਰਾ ਜੀ ਦਾ ਰਾਇਸੀਨਾ ਪਿੰਡ ਦਾ ਇਲਾਕਾ ਹੈ। ਤੇ ਗੁਰਦੁਆਰਾ ਰਕਾਬਗੰਜ ਬਿਲਕੁਲ ਪਾਰਲੀਮੈਂਟ ਦੇ ਨਾਲ Rashtrapati bhavan ਦੇ ਨੇੜੇ ਪੈਂਦਾ ਤੇ ਇਹ Gurdwara rakab ganj sahib ਜਿਹੜਾ ਭਾਈ ਲੱਖੀ ਰਾਏ ਵਣਜਾਰਾ ਜੀ ਦਾ ਘਰ ਹੁੰਦਾ ਸੀ, ਜਿਸ ਘਰ ਨੂੰ ਅੱਗ ਲਾ ਕੇ ਭਾਈ ਲੱਖੀ ਰਾਏ ਵਣਜਾਰਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ। ਸਤਾਰਾਂ ਸੌ ਚੌਂਹਠ ਤੋਂ ਸਤਾਰਾਂ ਸੌ ਸਤਾਸੀ ਤੱਕ ਜਦੋਂ ਸਿੱਖ ਮਿਸਲਾਂ ਦਾ ਸਮਾਂ ਸੀ ਤੇ ਸਿੱਖ ਮਿਸਲਾਂ ਨੇ ਪੰਦਰਾਂ ਵਾਰ ਦਿੱਲੀ ਤੇ ਹਮਲਾ ਕੀਤਾ ਤੇ ਪੰਦਰਾਂ ਵਾਰ ਦਿੱਲੀ ਜਿੱਤੀ ਹੈ। ਫਰਵਰੀ ਸਤਾਰਾਂ ਸੌ ਚੌਂਹਠ ਈਸਵੀ ਨੂੰ ਬਾਬਾ ਬਘੇਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਤੀਹ ਹਜ਼ਾਰ ਸਿੱਖਾਂ ਨੇ ਜਮਨਾ ਪਾਰ ਕਰਕੇ ਦਿੱਲੀ ਤੇ ਹਮਲਾ ਕੀਤਾ। ਤੀਹ ਹਜ਼ਾਰ ਸਿੱਖ ਫੌਜ ਨੇ ਹਮਲਾ ਕੀਤਾ ਸੀ ਤੇ ਜਿਹੜੇ ਇਲਾਕੇ ਨੂੰ ਜਿੱਤਿਆ ਉਸ ਇਲਾਕੇ ਨੂੰ ਅੱਜ ਵੀ ਤੀਸ ਹਜ਼ਾਰੀ ਇਲਾਕਾ ਕਿਹਾ ਜਾਂਦਾ ਹੈ। ਅੱਠ ਜਨਵਰੀ ਸਤਾਰਾਂ ਸੌ ਚੁਹੱਤਰ ਨੂੰ ਸਾਂਦਰਾ ਤੇ ਕਬਜ਼ਾ ਕੀਤਾ। ਪੰਦਰਾਂ ਜੁਲਾਈ ਸਤਾਰਾਂ ਸੌ ਪਝੱਤਰ ਈਸਵੀ ਨੂੰ ਪਹਾੜਗੰਜ ਤੇ ਜੈ ਸਿੰਘਪੁਰਾ ਤੇ ਕਬਜ਼ਾ ਕੀਤਾ। ਅੱਠ ਮਾਰਚ ਸਤਾਰਾਂ ਸੌ ਤਰਾਸੀ ਨੂੰ ਮਲਕਗੰਜ ਤੇ ਸਬਜ਼ੀ ਮੰਡੀ ਤੇ ਕਬਜ਼ਾ ਕੀਤਾ। ਨੌ ਮਾਰਚ ਸਤਾਰਾਂ ਸੌ ਤਰਾਸੀ ਨੂੰ ਅਜਮੇਰੀ ਗੇਟ ਤੇ ਕਬਜ਼ਾ ਕੀਤਾ। ਪੰਦਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਸਰਦਾਰ Jassa singh ahluwalia, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਹੋਰ ਸਿੱਖ ਜਰਨੈਲਾਂ ਨੇ ਇਕੱਠੇ ਹੋ ਕੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕੀਤਾ। ਜਦੋਂ ਦਿੱਲੀ ਤੇ ਲਾਲ ਕਿਲੇ ਤੇ ਕਬਜ਼ਾ ਕਰਨਾ ਸੀ ਨਾ, ਦਿੱਲੀ ਦੇ ਲਾਲ ਕਿਲੇ ਦੇ ਸੁਰੱਖਿਆ ਦੇ ਵੱਡੇ ਪ੍ਰਬੰਧ ਕੀਤੇ ਹੋਏ ਸੀ, ਸਾਰੇ ਗੇਟ ਬੰਦ ਸੀ। ਦਿੱਲੀ ਲਾਲ ਕਿਲੇ ਦੀਆਂ ਵੱਡੀਆਂ ਵੱਡੀਆਂ ਤੇ ਮੋਟੀਆਂ ਕੰਧਾਂ ਸੀ। ਫਿਰ ਉਸ ਸਮੇਂ ਤੇ ਦਿੱਲੀ ਲਾਲ ਕਿਲੇ ਦੀ ਕੰਧ ਨੂੰ ਇੱਕ ਥਾਂ ਤੋਂ ਪਾੜ ਲਾਇਆ ਗਿਆ। ਪਾੜ ਲਾ ਕੇ ਇੱਕ ਇਲਾਕੇ ਨੂੰ, ਇੱਕ ਕੰਧ ਨੂੰ ਮੋਰੀ ਦੇ ਰੂਪ ਦੇ ਵਿੱਚ ਕੱਢਿਆ ਗਿਆ ਤੇ ਉੱਥੋਂ ਸਿੱਖ ਦਿੱਲੀ ਲਾਲ ਕਿਲੇ ਦੇ ਅੰਦਰ ਵੜਦੇ ਨੇ ਤੇ ਉਸ ਇਲਾਕੇ ਨੂੰ ਅੱਜ ਵੀ ਮੋਰੀ ਗੇਟ ਕਿਹਾ ਜਾਂਦਾ। ਉਹਨੂੰ ਬੰਦ ਨਹੀਂ ਸੀ ਕੀਤਾ, ਉੱਥੇ ਗੇਟ ਬਣਾ ਦਿੱਤਾ ਜਾਂਦਾ ਸੀ। ਦਿੱਲੀ ਜਾਓ ਤੇ ਅੱਜ ਵੀ ਉਹ ਇਲਾਕੇ ਦੇ ਵਿੱਚ ਉਹ ਮੋਰੀ ਗੇਟ ਦੇ ਦਰਸ਼ਨ ਕਰ ਸਕਦੇ ਆ, ਜਿੱਥੇ ਬਾਬਾ ਬਘੇਲ ਸਿੰਘ, ਜੱਸਾ ਸਿੰਘ ਜੀ ਰਾਮਗੜੀਆ, ਜੱਸਾ ਸਿੰਘ ਜੀ ਆਹਲੂਵਾਲੀਆ ਹੁਣਾਂ ਨੇ ਉਹ ਮੋਰੀ ਕਰਕੇ ਦਿੱਲੀ ਲਾਲ ਕਿਲੇ ਦੇ ਵਿੱਚ ਐਂਟਰੀ ਕੀਤੀ ਤੇ ਦਿੱਲੀ ਲਾਲ ਕਿਲੇ ਦੇ ਵਿੱਚ ਐਂਟਰੀ ਕਰਕੇ ਦਿੱਲੀ ਲਾਲ ਕਿਲੇ ਤੇ ਖਾਲਸਾਈ ਨਿਸ਼ਾਨ, ਕੇਸਰੀ ਨਿਸ਼ਾਨ ਝੁਲਾ ਦਿੱਤਾ। ਕੇਸਰੀ ਨਿਸ਼ਾਨ ਝੁਲਾ ਕੇ ਦਿੱਲੀ ਤੇ ਕਬਜ਼ਾ ਕੀਤਾ। ਕਮਾਲ ਦੀ ਗੱਲ ਹੈ, ਜਦੋਂ ਦਿੱਲੀ ਤੇ ਕਬਜ਼ਾ ਹੁੰਦਾ ਹੈ ਨਾ ਸਿੱਖਾਂ ਦਾ, ਉਸ ਸਮੇਂ ਫਿਰ ਬਾਬਾ ਬਘੇਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿੰਨੇ ਇਤਿਹਾਸਕ ਅਸਥਾਨ ਸੀ, ਚਾਹੇ ਸੀਸਗੰਜ ਸਾਹਿਬ, ਚਾਹੇ ਰਕਾਬਗੰਜ ਸਾਹਿਬ, ਚਾਹੇ Bangla sahib, ਜਿੰਨੇ ਹੋਰ ਲਗਭਗ ਇਤਿਹਾਸਕ ਅਸਥਾਨ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ, ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧਿਤ, ਉਹਨਾਂ ਸਾਰੇ ਇਤਿਹਾਸਕ ਅਸਥਾਨਾਂ ਦੀ ਨਿਸ਼ਾਨਦੇਹੀ ਕਰਾਈ। ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਬਾਬਾ ਬਘੇਲ ਸਿੰਘ ਜੀ ਹੁਣਾਂ ਨੇ ਉਸ ਇਲਾਕੇ ਦੇ ਵਿੱਚ ਗੁਰੂ ਘਰ ਬਣਾਉਣ ਦਾ ਜਿਹੜਾ ਪ੍ਰਬੰਧ ਸ਼ੁਰੂ ਕੀਤਾ। ਬਾਬਾ ਬਘੇਲ ਸਿੰਘ ਹੁਣਾਂ ਨੇ ਫਿਰ ਇਹ ਸਾਰੇ ਇਤਿਹਾਸਕ ਅਸਥਾਨ ਲੰਮੇ ਸਮੇਂ ਦੇ ਵਿੱਚ ਰਹਿੰਦਿਆਂ ਦਿੱਲੀ ਦੇ ਵਿੱਚ ਬਣਾਏ, ਜਿਹੜੇ ਇਤਿਹਾਸਕ ਸਥਾਨਾਂ ਦੇ ਅੱਜ ਅਸੀਂ ਦਿੱਲੀ ਵਿੱਚ ਜਾ ਕੇ ਦਰਸ਼ਨ ਦੀਦਾਰ ਕਰਦੇ ਹਾਂ। ਹੁਣ ਜਦੋਂ ਜਿਹੜੇ ਇਲਾਕੇ ਦੇ ਵਿੱਚ ਅੰਗਰੇਜ਼ਾਂ ਨੇ Rashtrapati bhavan, ਪਾਰਲੀਮੈਂਟ ਤੇ ਹੋਰ ਕਈ ਜਗ੍ਹਾ ਬਣਵਾਈਆਂ ਸਨ, ਇਹ ਸਾਰੀਆਂ ਜਗ੍ਹਾ Gurdwara rakab ganj sahib ਦੇ ਨੇੜੇ ਆ। ਤੇ ਇਹ ਇਲਾਕੇ ਦੇ ਵਿੱਚ ਜਦੋਂ ਉਹਨਾਂ ਨੇ ਵੱਡੇ ਰੋਡ ਖੁੱਲ੍ਹੇ ਕਰਨੇ ਸ਼ੁਰੂ ਕੀਤੇ ਤੇ ਉਸ ਸਮੇਂ ਅੰਗਰੇਜ਼ੀ ਅਫਸਰਾਂ ਨੇ ਜਦੋਂ ਇਹਨਾਂ ਰਸਤਿਆਂ ਨੂੰ ਖੁੱਲ੍ਹਾ ਤੇ ਚੌੜਾ ਕਰਨਾ ਸ਼ੁਰੂ ਕੀਤਾ ਨਾ, ਇੱਕ ਜਗ੍ਹਾ ਤੇ Gurdwara rakab ganj sahib ਦੀ ਕੰਧ ਅੜਿੱਕਾ ਬਣਦੀ ਸੀ।
ਅੰਗਰੇਜ਼ੀ ਅਫਸਰਾਂ ਨੇ ਬਿਨਾਂ ਸਲਾਹ ਕੀਤੇ, ਬਿਨਾਂ ਮਸ਼ਵਰਾ ਕੀਤੇ ਇਹ ਕੰਧ ਨੂੰ ਢਾਉਣਾ ਸ਼ੁਰੂ ਕਰਤਾ। ਜਦੋਂ ਇਹ ਕੰਧ ਨੂੰ ਢਾਉਣਾ ਸ਼ੁਰੂ ਕੀਤਾ ਨਾ, ਉਸ ਸਮੇਂ ਇੱਕ ਸਿੱਖ ਬੀਬੀ ਇਹਨਾਂ ਅੰਗਰੇਜ਼ੀ ਅਫਸਰਾਂ ਦੇ ਸਾਹਮਣੇ ਆਉਂਦੀ ਹੈ। ਇਸ ਬੀਬੀ ਦਾ ਨਾਮ ਸ਼ਾਮ ਕੌਰ ਸੀ ਤੇ ਇਹਦੀ ਗੋਦ ਦੇ ਵਿੱਚ ਇੱਕ ਨਿੱਕਾ ਜਿਹਾ ਬੱਚਾ ਚੁੱਕਿਆ ਹੋਇਆ, ਜਿਹੜਾ ਹਜੇ ਦੁੱਧ ਚੁੰਘਦਾ ਹੀ ਹੈ, ਉਹਦਾ ਨਾਮ ਇਤਿਹਾਸ ਵਿੱਚ ਗੁਰਬਖਸ਼ ਸਿੰਘ ਆਉਂਦਾ ਹੈ। ਇਹ ਬੀਬੀ ਨੇ ਦੇਖਿਆ ਕਿ Gurdwara rakab ganj sahib ਦੀ ਕੰਧ ਢਾਈ ਜਾ ਰਹੀ ਹੈ। ਇਹ ਬੀਬੀ ਆਪਣੇ ਬੱਚੇ ਨੂੰ ਛਾਤੀ ਨਾਲ ਲਾ ਕੇ ਢਾਈ ਜਾ ਰਹੀ ਕੰਧ ਦੇ ਉੱਤੇ ਜਾ ਕੇ ਪੈ ਗਈ। ਕਹਿੰਦੀ, ਜਿੰਨਾ ਚਿਰ ਮੈਂ ਜਿਉਂਦੀ ਆ, ਮੇਰੀ ਲਾਸ਼ ਦੇ ਉੱਤੋਂ ਦੀ ਲੰਘ ਕੇ ਤਾਂ ਤੁਸੀਂ ਕੰਧ ਢਾਹ ਸਕਦੇ ਹੋ, ਮੇਰੇ ਟੋਟੇ ਟੋਟੇ ਕਰਕੇ ਮੈਨੂੰ ਖਤਮ ਕਰ ਦਿਓ, ਫਿਰ ਕੰਧ ਢਾਹ ਸਕਦੇ ਆ, ਪਰ ਜਿੰਨਾ ਟਾਈਮ ਮੈਂ ਜਿਉਂਦੀ ਆ, ਜਿਉਂਦੇ ਜੀ ਤੁਹਾਨੂੰ ਮੈਂ ਇਹ ਕੰਧ ਨਹੀਂ ਢਾਉਣ ਦੇਵਾਂਗੀ। ਇਹ ਬੀਬੀ ਗੁਰਦੁਆਰਾ rakab ganj sahib ਦਾ ਪ੍ਰਬੰਧ ਦੇਖਦੇ ਮਹੰਤ ਸਾਵਨ ਰਾਏ ਦੀ ਘਰਵਾਲੀ ਸੀ। ਇਹ ਬੀਬੀ ਨੇ ਜਦੋਂ ਸੰਘਰਸ਼ ਕੀਤਾ, ਕੁਝ ਸਿੱਖਾਂ ਨੂੰ ਵੀ ਉਸ ਸਮੇਂ ਪਤਾ ਲੱਗਦਾ, ਸਿੱਖਾਂ ਨੇ ਰਲ ਕੇ ਇਸ ਗੁਰਦੁਆਰਾ ਸਾਹਿਬ ਦੀ ਢਾਈ ਜਾ ਰਹੀ ਕੰਧ ਤੇ ਲਈ ਸੰਘਰਸ਼ ਕੀਤਾ ਤੇ ਫਿਰ ਅੰਗਰੇਜ਼ੀ ਅਫਸਰਾਂ ਨੂੰ ਇੱਥੇ ਝੁਕਣਾ ਪਿਆ ਤੇ ਉਹਨਾਂ ਨੇ ਦੁਬਾਰਾ ਇਹ ਕੰਧ ਨੂੰ ਉਸਾਰਿਆ। ਇਹ ਮੋਰਚਾ ਵੀ ਫਤਿਹ ਹੋਇਆ। ਜਿਹੜੇ ਇਤਿਹਾਸ ਦੀ ਅੱਜ ਤੁਹਾਡੇ ਨਾਲ ਸਾਂਝ ਪਾਈ ਜਾ ਰਹੀ ਹੈ, ਇਹ ਇਤਿਹਾਸ ਸਿੱਖਾਂ ਲਈ ਬੜਾ ਮਾਣਮੱਤਾ ਇਤਿਹਾਸ ਹੈ। ਸਾਡੇ ਦਿੱਲੀ ਦੇ ਇਤਿਹਾਸਕ ਅਸਥਾਨ, ਅੱਜ ਦਿੱਲੀ ਦੀ ਪਾਰਲੀਮੈਂਟ, ਦਿੱਲੀ ਦਾ Rashtrapati bhavan, ਦਿੱਲੀ ਦਾ ਇੰਡੀਆ ਗੇਟ, ਜਿਹੜੇ ਇੰਡੀਆ ਵਾਲੇ ਦਿੱਲ ਭਾਰਤ ਵਾਲੇ ਮਾਣ ਜਿਹੜੀਆਂ ਚੀਜ਼ਾਂ ਤੇ ਕਰਦੇ ਆ, ਤੇ ਸਿੱਖੋ ਤੁਸੀਂ ਮਾਣ ਕਰੋ, ਇਹ ਸਾਰੀ ਜਾਇਦਾਦ ਦੇ ਮਾਲਕ ਅੱਜ ਵੀ ਸਿੱਖ ਨੇ। ਅੱਜ ਵੀ ਇਹ ਜਗ੍ਹਾ ਦਾ ਰਿਕਾਰਡ ਫਰੋਲਿਆ ਜਾਵੇ, ਇਹ ਜਗ੍ਹਾ ਅੱਜ ਵੀ ਭਾਈ ਲੱਖੀ ਰਾਏ ਜੀ ਵਣਜਾਰਾ ਉਹਨਾਂ ਦੇ ਨਾਮ ਤੇ ਬੋਲਦੀ ਹੈ ਤੇ ਸਾਡੇ ਲਈ ਮਾਣ ਵਾਲੀ ਗੱਲ ਹੈ। ਅਸੀਂ ਆਪਣੇ ਇਤਿਹਾਸਕ ਪੱਖ ਨੂੰ ਅੱਜ ਸਮਝਦੇ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸਦੇ ਅਸੀਂ ਵਾਰਸ ਕਿਹਨਾਂ ਦੇ ਆ, ਸਾਡੇ ਪੁਰਖੇ ਕਿੱਦਾਂ ਦੇ ਸੀ, ਸਾਡੇ ਵੱਡੇ ਵਡੇਰੇ ਕਿੱਦਾਂ ਦੇ ਸੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ। ਇਹ ਵੀਡੀਓ ਨੂੰ ਸੋਸ਼ਲ ਮੀਡੀਆ ਜ਼ਰੀਏ ਹਰ ਇੱਕ WhatsApp, Facebook, ਜਿਹੜਾ ਵੀ ਤੁਹਾਡੇ ਕੋਲੇ ਸੋਰਸ ਹੈ, ਉਸ ਸੋਰਸ ਤੇ ਸ਼ੇਅਰ ਵੀ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ, ਨੌਜਵਾਨ ਵੀਰਾਂ ਭੈਣਾਂ ਨੂੰ ਵੀ ਸੁਣਾਓ, ਤਾਂ ਜੋ ਸਾਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਸਾਡਾ ਪਿਛੋਕੜ ਕੀ ਹੈ। ਜੇਕਰ ਅਸੀਂ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ, ਆਪਣੇ ਪਿਛੋਕੜ ਨਾਲ ਜੁੜਾਂਗੇ ਤੇ ਸਾਨੂੰ ਬੜਾ ਆਪਣੀ ਕੌਮ ਤੇ ਮਾਣ ਹੋਊ। ਸਾਡੇ ਬੱਚੇ ਵੀ ਸਿੱਖੀ ਨਾਲ ਜੁੜਨਗੇ, ਸਾਡੇ ਬੱਚੇ ਵੀ ਆਪਣੇ ਮਹਾਨ ਯੋਧਿਆਂ ਦੇ ਰਸਤੇ ਤੇ ਚੱਲਦੇ ਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ, ਆਪਣੇ ਕਿਰਦਾਰਾਂ ਨੂੰ ਉੱਚਾ ਸੁੱਚਾ ਬਣਾਉਣਗੇ। ਸਾਡੀਆਂ ਕੋਸ਼ਿਸ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਇੱਦਾਂ ਦੇ ਵਿਸ਼ਿਆਂ ਤੇ ਗੱਲਬਾਤ ਕੀਤੀ ਜਾਵੇ ਜਿਹੜੇ ਵਿਸ਼ੇ ਬਹੁਤ ਘੱਟ ਸੁਣੇ ਹੋਣ ਤੇ ਇੱਦਾਂ ਦੇ ਵਿਸ਼ੇ ਸਾਡੇ ਬੱਚੇ ਸੁਣ ਕੇ ਸਿੱਖੀ ਨਾਲ ਜੁੜ ਸਕਣ। ਇਸ ਲਈ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।